ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ YouTube channel ਤੇ। ਹਾਂਜੀ, ਸਹੀ ਹੈ, ਧਿਆਨ ਨਾਲ। ਤੇ ਅੱਜ ਜਸਕਰਨ ਮੇਰੀ ਹੈਲਪ ਕਰਾ ਰਿਹਾ ਹੈ ਸਾਫ ਸਫਾਈਆਂ ਕਰਨ ਚ, ਕਿਉਂਕਿ ਆਪਣੇ ਵਾਲ ਪੁੱਟੀ ਵਗੈਰਾ ਕਲਰ ਹੋ ਚੁੱਕਿਆ ਵਾ ਸਾਰੇ ਘਰ ਨੂੰ, ਬਸ ਬਾਹਰਲਾ ਗੇਟ ਗੇਟ ਰਹਿ ਗਿਆ ਵਾ। ਤੇ ਆਪਾਂ ਸੋਚਿਆ ਚਲੋ ਹੁਣ ਸ਼ੁਰੂਆਤ ਕਰ ਲਈਏ, ਸਾਫ ਸਫਾਈਆਂ ਕਰ ਲਈਏ। ਚੰਗੀ ਤਰ੍ਹਾਂ ਪਹਿਲਾਂ ਮਾਰ ਲਾ, ਫਿਰ ਸਾਫ ਕੱਪੜਾ ਫੜਾਉਂਗੀ। ਇਹਦੇ ਨਾਲ ਨਾ ਚੰਗੀ ਤਰ੍ਹਾਂ ਘੱਟਾ ਜਿਹਾ ਸਾਫ਼ ਕਰ ਲੈ ਪਹਿਲਾਂ। ਪੇਂਟ ਦਾ ਕੰਮ ਆਪਣਾ ਨਿਬੜ ਗਿਆ ਅੰਦਰਾਂ ਚੋਂ, ਬਸ ਬਾਹਰਲਾ ਮੇਨ ਗੇਟ ਰਹਿ ਗਿਆ ਵਾ। ਉਹ ਵੀ ਉੱਪਰਲੇ ਪਾਸੇ ਦੇ ਕੱਪ ਜਿਹੇ ਦੇ ਵੀ ਕਿੰਨਾ ਘੱਟਾ। ਇਹ ਸਾਫ਼ ਕਰ, ਮੈਂ ਸਾਫ਼ ਕੱਪੜਾ ਲਿਆ ਕੇ ਦੇਣੀ ਤੈਨੂੰ, ਉੱਪਰ ਸਾਫ਼ ਕੱਪੜਾ ਮਾਰ। ਤੇ ਹਾਂਜੀ, ਜਸਕਰਨ ਲੱਗ ਗਿਆ ਸੀਗਾ ਇੱਥੇ ਪੱਖੇ ਸਾਫ਼ ਕਰਨ ਵਾਸਤੇ, ਕਿਉਂਕਿ ਕਾਫੀ ਦਿਨਾਂ ਤੋਂ ਤੁਹਾਨੂੰ ਪਤਾ ਕਿ ਘਰੇ ਚੱਲ ਰਿਹਾ ਸੀਗਾ ਪੇਂਟ ਦਾ ਕੰਮ। ਵਾਲ ਪੁੱਟੀ ਜਦੋਂ ਸਾਫ਼ ਕਰਦੇ ਆ ਕੰਧਾਂ ਨੂੰ, ਰੇਗਮਾਰ ਮਾਰਦੇ ਆ ਤੇ ਉਹ ਕਾਫੀ ਜ਼ਿਆਦਾ ਘੱਟਾ ਜਿਹਾ ਉੱਡਦਾ ਵਾ ਤੇ ਕਾਫੀ ਸਾਰੀਆਂ ਚੀਜ਼ਾਂ 'ਤੇ ਘੱਟਾ ਪਿਆ ਸੀਗਾ। ਬੇਸ਼ੱਕ ਮੈਂ ਸਾਰੀਆਂ ਚੀਜ਼ਾਂ ਉਤਾਰ ਕੇ ਰੱਖ ਲਈਆਂ ਸੀਗੀਆਂ ਪਹਿਲਾਂ ਹੀ, ਤੁਹਾਨੂੰ ਪਤਾ ਸਾਰਿਆਂ ਨੂੰ, ਤੁਸੀਂ ਮੇਰਾ ਪਿਛਲਾ ਵਲੋਗ ਦੇਖਿਆ। ਪਰਦੇ ਵਗੈਰਾ ਵੀ ਆਪਾਂ ਉਤਾਰ ਲਏ ਸੀਗੇ ਤੇ ਮੈਨੂੰ ਪਰਦੇ ਵੀ ਦੁਬਾਰਾ ਨਹੀਂ ਧੋਣੇ ਪਏ ਸੀਗੇ ਕਿਉਂਕਿ ਮੈਂ ਉਤਾਰ ਲਏ ਸੀਗੇ। ਬਾਕੀ ਜੋ ਚੀਜ਼ਾਂ ਸੀਗੀਆਂ ਆਪਾਂ ਕਿੰਨੀਆਂ ਕੁ ਸਾਂਭ ਕੇ ਰੱਖਾਂਗੇ, ਕਿੰਨੀਆਂ ਕੁ ਤੇ ਕੱਪੜੇ ਵਗੈਰਾ ਪਾਵਾਂਗੇ, ਕਾਫੀ ਜ਼ਿਆਦਾ ਘੱਟਾ ਹੋ ਗਿਆ ਸੀਗਾ। ਤੇ ਇਸੇ ਲਈ ਮੈਂ ਜਸਕਰਨ ਨੂੰ ਲਗਾਇਆ ਸੀ, ਉਹਦੀ ਡਿਊਟੀ ਲਗਾ ਦਿੱਤੀ ਸੀ ਵੀ ਬੇਟਾ ਤੂੰ ਸਾਰੇ ਪੱਖੇ ਸਾਫ਼ ਕਰ ਦੇ ਤੇ ਬਾਕੀ ਦੇ ਕੰਮ ਮੈਂ ਖੁਦ ਕਰ ਲੂੰਗੀ। ਤੇ ਇੱਥੇ ਮੈਂ ਨਾ ਸਾਰੇ ਆਪਣੀ ਫਰਿੱਜ ਸੀਗੀ, ਉਹ ਆਪਾਂ ਬਾਹਰ ਕੱਢੀ ਹੋਈ ਸੀਗੀ। ਪਹਿਲਾਂ ਆਪਣੀ ਸੀਗੀ ਫਰਿੱਜ ਰਸੋਈ ਦੇ ਵਿੱਚ ਸੀਗੀ, ਕਿਉਂਕਿ ਰਸੋਈ 'ਚ ਕੰਮ ਚੱਲਦਾ ਸੀਗਾ, ਆਪਾਂ ਲੋਬੀ 'ਚ ਕਰ ਲਈ ਸੀਗੀ। ਤੇ ਹੁਣ ਮੈਨੂੰ ਫਰਿੱਜ ਨੂੰ ਵੀ ਚੰਗੀ ਤਰ੍ਹਾਂ ਧੋਤਾ ਸੀਗਾ, ਸਾਫ਼ ਕੀਤਾ ਸੀਗਾ। ਤੇ ਉਸ ਤੋਂ ਬਾਅਦ ਮੈਂ ਇਹਨੂੰ ਫਿਰ ਆਪਣਾ ਕਿਚਨ ਦੇ ਵਿੱਚ ਹੀ ਸ਼ਿਫਟ ਕਰ ਲਿਆ ਸੀਗਾ ਰਸੋਈ 'ਚੋਂ। ਤੇ ਜੋ ਆਪਣੇ ਸਾਰੇ ਫੁੱਲ ਸੀਗੇ ਇੱਥੇ ਆਪਾਂ ਲੱਗ ਗਏ ਸੀਗੇ ਫੁੱਲ ਧੋਣ ਵਾਸਤੇ, ਫੁੱਲ ਵੀ ਸਾਰੇ ਘੱਟੋ ਘੱਟ ਹੋਏ ਪਏ ਸੀਗੇ। ਫਿਲਹਾਲ ਮੈਂ ਇਹਨਾਂ ਨੂੰ ਥੋੜ੍ਹੇ ਦਿਨ ਪਹਿਲਾਂ ਹੀ, ਇੱਕ ਮੰਥ ਵੀ ਨਹੀਂ ਹੋਇਆ ਹੋਣਾ ਇਹਨਾਂ ਨੂੰ ਸਾਰੇ ਫੁੱਲਾਂ ਨੂੰ ਮੈਂ ਧੋਤਾ ਸੀਗਾ, ਅਤੇ ਕਾਫੀ ਜ਼ਿਆਦਾ ਘੱਟਾ ਇਹਨਾਂ 'ਤੇ ਹੋ ਗਿਆ ਸੀਗਾ। ਮੇਰੀ ਇਹੀ ਗਲਤੀ ਸੀ, ਮੈਂ ਪਹਿਲਾਂ ਨਾ ਖਿਆਲ ਭੁੱਲ ਗਿਆ ਕਿ ਇਹਨਾਂ ਨੂੰ ਵੀ ਰੱਖ ਦਿੰਦੀ ਤੇ ਮੈਨੂੰ ਖਿਆਲ ਨਹੀਂ ਰਿਹਾ ਤੇ ਉਹਨਾਂ 'ਤੇ ਕਾਫੀ ਜ਼ਿਆਦਾ ਘੱਟਾ ਸੀਗਾ। ਇਹਨਾਂ ਨੂੰ ਵੀ ਮੈਂ ਸੋਚਿਆ ਚਲੋ ਇਹਨਾਂ ਨੂੰ ਧੋ ਦਿੰਦੇ ਹਾਂ, ਧੋਤਿਆਂ ਨਾ ਵਧੀਆ ਚੀਜ਼ ਹੋ ਜਾਂਦੀ ਆ। ਤੇ ਇਹਨਾਂ ਨੂੰ ਪਹਿਲਾਂ ਮੈਂ ਗਰਮ ਪਾਣੀ ਲਿਆ ਸੀਗਾ, ਗਰਮ ਪਾਣੀ ਦੇ ਵਿੱਚ ਮੈਂ ਥੋੜ੍ਹਾ ਜਿਹਾ ਸਰਫ ਪਾਇਆ ਸੀਗਾ, ਸਰਫ ਪਾ ਕੇ ਤੇ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਦਿੱਤਾ ਸੀਗਾ। ਧੋਣ ਨਾਲ ਵੈਸੇ ਵੀ ਨਾ ਚੀਜ਼ ਫੁੱਲ ਫਲਾਵਰ ਨਾ ਕਈ ਹੁੰਦੇ ਨੇ ਖਰਾਬ ਹੋ ਜਾਂਦੇ ਨੇ, ਉਖਰ ਜਿਹੇ ਜਾਂਦੇ ਨੇ। ਇਹਨਾਂ ਨੂੰ ਜ਼ਿਆਦਾਤਰ ਮੈਂ ਵੈਸੇ ਕੱਪੜਾ ਮਾਰ ਦਿੰਦੀ ਹੁੰਦੀ, ਜ਼ਿਆਦਾਤਰ ਤਾਂ ਮੈਂ ਦੀਵਾਲੀ ਨੂੰ ਧੋਨੀ ਹੁੰਦੀ ਹਾਂ, ਬਟ ਮੈਨੂੰ ਇਸ ਵਾਰ ਥੋੜ੍ਹਾ ਟਾਈਮ ਬਾਅਦ ਫਿਰ ਧੋਣਾ ਪਿਆ, ਕਿਉਂਕਿ ਮੇਰਾ ਸੀਗਾ ਦੀਵਾਲੀ 'ਤੇ ਨਾ ਧੋਊਂਗੀ, ਪਹਿਲਾਂ ਇਹਨਾਂ ਨੂੰ ਧੋ ਕੇ ਸੁਕਾ ਕੇ ਰੱਖ ਦਿੱਤਾ ਸੀਗਾ। ਬਟ ਜਿੰਨਾ ਜ਼ਿਆਦਾ ਘੱਟਾ ਪੈ ਗਿਆ ਸੀ ਉਹ ਕੱਪੜੇ ਨਾਲ ਵੀ ਨਹੀਂ ਸੀ ਸਾਫ਼ ਹੋ ਰਿਹਾ, ਇਸ ਲਈ ਮੈਂ ਦੁਬਾਰਾ ਫਿਰ ਧੋ ਦਿੱਤਾ ਸੀਗਾ। ਤੇ ਫੁੱਲ ਧੋ ਕੇ ਆਪਾਂ ਰੱਖ ਆਏ ਸੀਗੇ ਧੁੱਪੇ।
ਤੇ ਉਸ ਤੋਂ ਬਾਅਦ ਆ ਗਏ ਸੀਗੇ ਆਪਾਂ ਜੋ ਕਿ ਆਪਣੇ ਇੱਥੇ ਲੱਕੜ ਦੀਆਂ ਚੀਜ਼ਾਂ ਬਣੀਆਂ ਹੋਈਆਂ ਸੀਗੀਆਂ, ਇਹਨਾਂ ਤੇ ਕੱਪੜਾ ਮਾਰਨ ਵਾਸਤੇ। ਤੇ ਇੱਥੇ ਦੇਖੋ, ਆਪਣਾ ਸਾਰਾ ਘਰ ਕਲਰ ਹੋ ਗਿਆ ਸੀਗਾ, ਸਾਰਾ ਗੁੱਠਾਂ ਚੋਂ ਜੋ ਵੀ ਸੀਗਾ ਸਾਰੀ ਸਾਫ਼ ਸਫਾਈ ਹੋ ਗਈ ਸੀਗੀ। ਪਰ ਜਿੱਥੇ ਜਿੱਥੇ ਕੱਪੜਾ ਮਾਰਨ ਦੀ ਜ਼ਰੂਰਤ ਸੀਗੀ, ਉੱਥੇ ਮੈਂ ਸਾਰੇ ਕੱਪੜਾ ਮਾਰ ਦਿੱਤਾ ਸੀ। ਤੇ ਦੇਖੋ ਕਿੰਨਾ ਸਾਰਾ ਕੂੜਾ ਨਿਕਲਿਆ ਸੀਗਾ। ਇਹੀ ਉਹੀ ਸੀਗਾ ਜੋ ਖਲਾਰਾ ਸੀਗਾ, ਜਿਹੜੇ ਪੇਚ ਵਗੈਰਾ ਸੀਗੇ, ਜਿਹੜੇ ਮਿਸਤਰੀ ਖਿਲਾਰਦੇ ਨੇ, ਉਹੀ ਸੀਗੇ। ਬਹੁਤ ਅਜੀਬ, ਥੱਲੇ ਵੀ ਬਹੁਤ ਜ਼ਿਆਦਾ ਪੇਂਟ ਡਿੱਗਿਆ ਸੀਗਾ, ਉਹ ਵੀ ਮੈਂ ਬਹੁਤ ਹੀ ਮੁਸ਼ਕਲ ਨਾਲ ਸਾਫ਼ ਕੀਤਾ ਸੀਗਾ। ਤੇ ਇੱਥੇ ਪਹਿਲਾਂ ਜਿੰਨਾ ਵੀ ਕੂੜਾ ਸੀਗਾ ਸਾਰਾ ਆਪਾਂ ਇਕੱਠਾ ਕਰਕੇ ਇਹਨੂੰ ਡਸਟਬਿਨ 'ਚ ਪਾ ਲਾਂਗੇ। ਫਿਰ ਉਸ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਜਗ੍ਹਾ ਨੂੰ ਸਾਫ਼ ਕਰਾਂਗੇ। ਧੋਤਾ ਤਾਂ ਨਹੀਂ ਸੀ ਮੈਂ ਅੰਦਰ ਵਾਲੀ ਜਗ੍ਹਾ ਤੋਂ, ਮੈਂ ਲੋਬੀ ਵਿੱਚੋਂ ਜਗ੍ਹਾ ਨਹੀਂ ਸੀ ਧੋਤੀ, ਕਿਉਂਕਿ ਫਿਰ ਨਾ ਪਾਣੀ ਸਾਂਭਣਾ ਬਹੁਤ ਔਖਾ ਹੋ ਜਾਂਦਾ ਵਾ। ਇਸ ਲਈ ਮੈਂ ਬਾਹਰਲੀ ਸਾਈਡ ਤੋਂ ਸਾਰੀ ਜਗ੍ਹਾ ਧੋ ਲਈ ਸੀ ਤੇ ਅੰਦਰੋਂ ਮੈਂ ਪੋਚਾ ਹੀ ਲਗਾ ਲਿਆ ਸੀਗਾ ਚੰਗੀ ਤਰ੍ਹਾਂ, ਤੇ ਈਜ਼ੀ ਨਾਲ ਬਹੁਤ ਹੀ ਸਾਫ਼ ਹੋ ਗਿਆ ਸੀਗਾ। ਪਹਿਲਾਂ ਤਾਂ ਬਹੁਤ ਹੋ ਰਿਹਾ ਸੀਗਾ ਵੀ ਮੈਂ ਕਿੱਦਾਂ ਕਰੂੰਗੀ ਇਹ ਸਭ, ਬਹੁਤ ਮੁਸ਼ਕਿਲ, ਬਟ ਮੇਰੇ ਹਸਬੈਂਡ ਨੇ ਮੇਰੀ ਬਹੁਤ ਸਪੋਰਟ ਕੀਤੀ ਸੀ, ਉਹਨਾਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ, ਉਹਨਾਂ ਨੇ ਬਹੁਤ ਹੈਲਪ ਕਰਾਤੀ ਸੀਗੀ। ਤੇ ਲਓ ਜੀ, ਉਸ ਤੋਂ ਬਾਅਦ ਮੈਂ ਤਾਂ ਯਾਨੀ ਕਿ ਅੰਦਰੋਂ ਸਾਫ਼ ਸਫਾਈਆਂ ਕਰ ਲਈਆਂ, ਹਸਬੈਂਡ ਨੇ ਬਾਹਰੋਂ ਸਾਰੀ ਜਗ੍ਹਾ ਧੋ ਦਿੱਤੀ ਸੀ ਤੇ ਗੱਡੀ ਵੀ ਅੰਦਰ ਕਰ ਦਿੱਤੀ ਸੀ। ਤੇ ਦੇਖੋ ਆਪਣਾ ਘਰ ਚਕਾਚਕ ਹੋ ਚੁੱਕਿਆ ਸੀਗਾ, ਸਾਰਾ ਕਲਰ ਵੀ ਹੋ ਗਿਆ ਵਾ ਤੇ ਸਾਰੀਆਂ ਸਫਾਈਆਂ ਵੀ ਹੋ ਗਈਆਂ। ਫਾਈਨਲੀ ਆਪਣੀਆਂ ਸਾਰੀਆਂ deep cleaning ਹੋ ਚੁੱਕੀਆਂ ਨੇ। ਤੇ ਹੁਣ ਆਪਣਾ ਮੇਲੇ ਦਾ ਵੀ ਫਿਕਰ ਲਹਿ ਗਿਆ ਵਾ ਤੇ ਦੀਵਾਲੀ ਦੀਆਂ ਸਾਫ਼ ਸਫਾਈਆਂ ਵੀ ਹੋ ਗਈਆਂ ਨੇ ਤੇ ਘਰ ਨੂੰ ਪੇਂਟ ਵੀ ਸਾਰੇ ਹੋ ਗਿਆ ਵਾ, ਸਾਰੇ ਕੰਮ ਕੰਪਲੀਟ ਹੋ ਗਿਆ। ਬਸ ਆਪਣੀ ਛੱਤ ਤੇ ਰਹਿ ਗਿਆ ਵਾ, ਯਾਨੀ ਕਿ ਥੋੜ੍ਹੀ ਜਿਹੀ ਜੋ ਗੈਲਰੀ ਜਿਹੀ ਉੱਪਰ ਬਣੀ ਹੋਈ ਹੈ ਲੋਹੇ ਦੀ ਗਰਿੱਲ, ਉਹਨੂੰ ਰਹਿ ਗਿਆ। ਮਿਸਤਰੀ ਕਹਿੰਦਾ ਸੀ ਮੈਂ ਦੋ ਦਿਨ ਬਾਅਦ ਆਊਂਗਾ। ਫਾਈਨਲ ਆਪਣਾ ਜੋ ਆਪਣੀ ਅੰਦਰਲੀ ਜਗ੍ਹਾ ਵਾ, ਸਾਰਾ ਕੰਮ ਕੰਪਲੀਟ ਹੋ ਗਿਆ ਵਾ। ਆਪਾਂ ਛੱਤਾਂ ਤੋਂ ਵੀ ਇੱਕ ਵਾਰੀ ਪਹਿਲਾਂ ਸੋਚਿਆ ਸੀ ਨੀਚੇ ਕਰਵਾ ਲੈਂਦੇ ਹਾਂ ਜਿੱਥੋਂ ਜਿੱਥੋਂ ਲੱਥਾ ਵਾ, ਪਰ ਮੇਰੇ ਹਸਬੈਂਡ ਨੇ ਛੱਤਾਂ ਤੇ ਵੀ ਕਰਵਾ ਦਿੱਤਾ ਸੀ। ਕਹਿੰਦੇ ਹੁਣ ਤਾਂ ਖਲਾਰਾ ਤਾਂ ਉਨਾ ਹੀ ਪੈਣਾ, ਭਾਵੇਂ ਥੋੜ੍ਹਾ ਕੰਮ ਕਰਾਓ ਭਾਵੇਂ ਜ਼ਿਆਦਾ ਕਰਾਓ, ਤੇ ਇਸ ਲਈ ਆਪਾਂ ਛੱਤਾਂ ਤੇ ਵੀ ਕਰਵਾ ਦਿੱਤਾ ਸੀਗਾ। ਤੇ ਡਰਾਇੰਗ ਰੂਮ 'ਚ ਵੀ ਆਪਾਂ ਸਾਰਾ ਸਮਾਨ ਜੋੜ ਲਿਆ ਸੀਗਾ ਤੇ ਡਰਾਇੰਗ ਰੂਮ ਦੀ ਇੱਕ ਸਾਈਡ ਖਾਲੀ ਸੀ ਤੇ ਇੱਥੇ ਆਪਾਂ ਰੱਖ ਦਿੱਤਾ ਵਾ ਪ੍ਰੈਸ ਟੇਬਲ। ਤੇ ਜਿੱਥੇ ਆਪਾਂ ਪ੍ਰੈਸ ਟੇਬਲ ਰੱਖਿਆ ਸੀਗਾ ਲੋਬੀ 'ਚ, ਉੱਥੇ ਆਪਾਂ ਲਿਆ ਕੇ ਰੱਖਣਾ ਵਾ ਦੀਵਾਨ ਬਾਕਸ ਬੈੱਡ। ਤੇ ਇਸੇ ਲਈ ਆਪਾਂ ਇੱਥੇ ਹੀ ਹੁਣ ਰਹਿਣ ਦੇਵਾਂਗੇ ਕੱਪੜੇ ਪ੍ਰੈਸ ਕਰਨ ਵਾਲਾ ਪ੍ਰੈਸ ਟੇਬਲ। ਤੇ ਆਪਾਂ ਕਿਚਨ ਦੀ ਵੀ ਸਾਰੀ ਸਫਾਈ ਕਰ ਲਈ ਹੈ, ਕਿਚਨ ਵੀ ਆਪਣਾ ਸਾਫ ਸੁਥਰਾ ਐਨ ਹੋ ਗਿਆ। ਕਿਚਨ ਦੇ ਵੀ ਆਪਾਂ ਛੱਤ ਤੋਂ ਵੀ ਪੇਂਟ ਕਰਵਾਇਆ ਵਾ, ਕਰਵਾਇਆ ਤਾਂ ਉਦੋਂ ਵੀ ਸੀਗਾ, ਸਹੀ ਸੀਗਾ, ਬਟ ਹਲੇ ਤੇ ਸੋਚਿਆ ਵੀ ਚਲੋ ਹੁਣ ਆਪਾਂ ਲੱਗਦੇ ਹੱਥ ਵੀ ਕੰਮ ਖਤਮ ਕਰ ਲੈਂਦੇ ਹਾਂ। ਚਲੋ ਜੀ, ਇੱਥੇ ਆਪਣੇ ਰੂਮ ਰੂਮ 'ਚ ਵੀ ਆਪਾਂ ਸਾਰੇ ਕੱਪੜਾ ਮਾਰਿਆ ਸੀਗਾ, ਯਾਨੀ ਕਿ ਇੱਧਰ ਤਾਂ ਆਪਣੇ ਸਾਰੇ ਵਾਲਪੇਪਰ ਵਗੈਰਾ ਲੱਗਿਆ ਹੋਇਆ ਵਾ। ਰੂਮ 'ਚ ਤਾਂ ਆਪਾਂ ਨੂੰ ਜ਼ਰੂਰਤ ਨਹੀਂ ਹੈਗੀ ਆਪਾਂ ਯਾਨੀ ਕਿ ਕਲਰ ਕਰਵਾਉਣ ਦੀ। ਤੇ ਰੂਮ ਦੇ ਤਾਂ ਵੈਸੇ ਹੀ ਮੈਂ ਸਾਰਾ ਸਾਫ਼ ਸਫਾਈ ਕਰ ਦਿੱਤੀ ਸੀ। ਐਸ਼ਲੀਨ ਦੇ ਜਿੰਨੇ ਟੈਡੀ ਬੀਅਰ ਪਏ ਹੋਏ ਨੇ, ਇਹਨਾਂ ਨੂੰ ਵੀ ਮੈਂ ਧੋ ਕੇ ਸੁਕਾ ਕੇ ਰੱਖ ਦਿੱਤਾ ਵਾ। ਤੇ ਇੱਧਰ ਵੀ ਸਾਰੀ ਸਾਫ਼ ਸਫਾਈ ਹੋ ਗਈ ਆ। ਤੇ ਕਮੈਂਟ ਕਰ ਕਰ ਕਰਕੇ ਜ਼ਰੂਰ ਦੱਸਣਾ ਕਿੰਨੇ ਕਿੰਨੇ ਦੀਵਾਲੀ ਦੀਆਂ ਸਫਾਈਆਂ ਕਰ ਲਈਆਂ ਨੇ ਤੇ ਕਿਹਦੀਆਂ ਕਿਹਦੀਆਂ ਰਹਿ ਗਈਆਂ ਨੇ। ਤੇ ਮੈਂ ਤਾਂ ਫਿਲਹਾਲ ਦੂਸਰੀ ਵਾਰ ਕਰ ਚੁੱਕੀ ਹਾਂ ਸਾਫ਼ ਸਫਾਈਆਂ।
ਤੇ ਅੱਗੇ ਬਸ ਇਹੀ ਪਰਮਾਤਮਾ ਅੱਗੇ ਦਾ ਕਿ ਹਨੇਰੀ ਮੀਂਹ ਤੋਂ ਥੋੜ੍ਹਾ ਜਿਹਾ ਬਚਤ ਰਵੇ, ਕਿਉਂਕਿ ਨਹੀਂ ਤਾਂ ਫਿਰ ਮੈਨੂੰ ਦੁਬਾਰਾ ਸਾਫ ਸਫਾਈਆਂ ਕਰਨੀਆਂ ਪੈਣਗੀਆਂ। ਚਲੋ ਜੀ, ਇੱਥੇ ਆਪਾਂ ਸਾਰੀਆਂ ਸਫਾਈਆਂ ਕਰ ਚੁੱਕੇ ਸੀ, ਤੁਹਾਨੂੰ ਮੈਂ ਦਿਖਾ ਰਹੀ ਸੀ ਕਿ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਕਿੱਦਾਂ ਦੀ ਸਫਾਈ, ਕਿੱਦਾਂ ਦੀ ਕਲੀਨਿੰਗ ਹੋਈ ਹੈ, ਕਿੱਦਾਂ ਦਾ ਕਲਰ ਲੱਗਾ ਤੁਹਾਨੂੰ, ਕਿੱਦਾਂ ਦਾ ਪੇਂਟ ਲੱਗਾ। ਤੇ ਉਸ ਤੋਂ ਬਾਅਦ ਜੀ ਇਹ ਹੈ ਨੈਕਸਟ ਡੇ, ਯਾਨੀ ਕਿ ਅੱਜ ਦਾ ਹੀ ਦਿਨ ਆ। ਤੇ ਸੁਬਾਹ ਸੀਗੀ ਇੱਥੇ, ਸੁਬਾਹ ਸੁਬਾਹ ਦਾ ਟਾਈਮ ਸੀਗਾ ਤੇ ਆਪਾਂ ਲੱਗੇ ਸੀਗੇ ਬੱਚਿਆਂ ਦੇ ਟਿਫਨ ਦੀ ਤਿਆਰੀ ਕਰਨ ਵਾਸਤੇ। ਇੱਥੇ ਬਣਾਉਣ ਲੱਗੇ ਸੀਗੇ ਆਪਾਂ ਪਨੀਰ ਦੀ ਭੁਰਜੀ। ਅੱਜ ਲੈ ਕੇ ਜਾਣਗੇ ਬੱਚੇ ਪਨੀਰ ਦੀ ਸਬਜ਼ੀ। ਮੈਂ ਨਾ ਰਾਤ ਟਾਈਮ ਹੀ ਸੋਚ ਕੇ ਰੱਖ ਲੈਂਦੀ ਹਾਂ ਸੁਬਾਹ ਕੀ ਚੀਜ਼ ਬਣਾਉਣੀ ਹੁੰਦੀ ਆ, ਤੇ ਇਸੇ ਲਈ ਇੱਥੇ ਮੈਂ ਪਨੀਰ ਮੰਗਵਾ ਲਿਆ ਸੀਗਾ, ਰਾਤ ਟਾਈਮ ਹੀ ਮੰਗਵਾ ਲਿਆ ਸੀਗਾ। ਐਸ਼ਲੀਨ ਤਾਂ ਜ਼ਿਆਦਾਤਰ ਨਾ ਸੁੱਕੇ ਆਲੂ ਪਸੰਦ ਕਰਦੀ, ਉਹ ਜ਼ਿਆਦਾਤਰ ਟਿਫਨ ਵਿੱਚ ਸੁੱਕੇ ਆਲੂ ਲੈ ਕੇ ਜਾਂਦੀ ਆ, ਤੇ ਦੋ ਤਿੰਨ ਵਾਰੀ ਲਗਾਤਾਰ ਹੀ ਲੈ ਗਈ ਸੀ। ਤੇ ਮੈਂ ਸੋਚਿਆ, ਮੈਂ ਕਿਹਾ ਬੇਟਾ ਤੈਨੂੰ ਸਾਰੇ ਬੱਚਿਆਂ ਨੇ ਕਹਿਣਾ ਤੂੰ ਆਲੂ ਹੀ ਖਾਂਦੀ ਰਹਿੰਦੀ ਆ, ਤੇ ਅੱਜ ਮੈਂ ਪਨੀਰ ਦੀ ਸਬਜ਼ੀ ਬਣਾ ਦੇਣੀ। ਉਹ ਤਾਂ ਮਨਾ ਕਰ ਰਹੀ ਸੀ, ਬਟ ਕਰਨ ਕਹਿਣਾ ਸੀ ਮੰਮਾ ਤੁਸੀਂ ਬਣਾ ਦਿਓ। ਤੇ ਫਿਰ ਵੈਸੇ ਵੀ ਮੈਂ ਬੱਚਿਆਂ ਤੋਂ ਪੁੱਛ ਕੇ ਜਿਹੜੀ ਚੀਜ਼ ਬਣਾਉਣੀ ਹੁੰਦੀ ਟਿਫਨ ਵਿੱਚ, ਮੈਂ ਬੱਚਿਆਂ ਤੋਂ ਪੁੱਛ ਕੇ ਬਣਾਉਣੀ ਹੁੰਦੀ ਆ, ਕਿਉਂਕਿ ਬੱਚਿਆਂ ਨੂੰ ਜਿਹੜੀ ਚੀਜ਼ ਪਸੰਦ ਆ ਆਪਾਂ ਉਹੀ ਬਣਾਉਂਦੇ ਆ। ਤੇ ਇੱਥੇ ਆਪਾਂ ਆਟਾ ਛਾਣ ਕੇ ਰੱਖ ਲਿਆ ਸੀਗਾ, ਆਪਾਂ ਫਟਾਫਟ ਤੜਕਾ ਲਗਾ ਕੇ ਸਬਜ਼ੀ ਨੂੰ, ਤੇ ਸਬਜ਼ੀ ਆਪਣੀ ਲਗਭਗ ਬਣ ਚੁੱਕੀ ਸੀਗੀ। ਨਾਲ ਲਗਮਾ ਆਪਾਂ ਆਟਾ ਗੁੰਨ ਲਵਾਂਗੇ ਤੇ ਆਟਾ ਗੁੰਨ ਕੇ ਰੱਖ ਜਾਵਾਂਗੇ, ਫਿਰ ਆਪਾਂ ਆ ਕੇ ਫੁਲਕੇ ਬਣਾਵਾਂਗੇ, ਕਿਉਂਕਿ ਮੈਂ ਸਬਜ਼ੀ ਬਣਾ ਕੇ ਤੇ ਆਟਾ ਗੁੰਨ ਕੇ ਰੱਖ ਜਾਂਦੀ ਹੁੰਦੀ ਹਾਂ, ਫਿਰ ਮੈਂ ਜਾਂਦੀ ਹੁੰਦੀ ਹਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ। ਫਿਰ ਮੈਂ ਆ ਕੇ ਬੱਚਿਆਂ ਨੂੰ ਜਗਾ ਦਿੰਦੀ ਹਾਂ, ਬੱਚੇ ਚਾਹ ਪਾਣੀ ਪੀਣ ਲੱਗ ਜਾਂਦੇ ਆ ਤੇ ਮੈਂ ਫੁਲਕੇ ਬਣਾ ਲੈਂਦੀ ਹਾਂ। ਤੇ ਲਓ ਜੀ, ਇੱਥੇ ਆਪਾਂ ਗੁਰਦੁਆਰਾ ਸਾਹਿਬੋਂ ਆ ਗਏ ਸੀਗੇ, ਆਪਾਂ ਸਬਜ਼ੀ ਬਣਾ ਗਏ ਸੀਗੇ, ਆਟਾ ਗੁੰਨ ਕੇ ਰੱਖ ਗਏ ਸੀਗੇ, ਤੇ ਇੱਥੇ ਬੱਚੇ ਆਪਣਾ ਉੱਠ ਗਏ ਸੀਗੇ, ਚਾਹ ਪਾਣੀ ਪੀ ਲਿਆ ਸੀ ਉਹਨਾਂ ਨੇ। ਤੇ ਅਭਿਜੋਤ ਤਾਂ ਬਰੱਸ਼ ਕਰ ਰਿਹਾ ਸੀ ਤੇ ਜਸਕਰਨ ਤੇ ਐਸ਼ਲੀਨ ਤਾਂ ਵੈਸੇ ਉੱਠੇ ਹੋਏ ਸੀਗੇ ਹਲੇ ਤੇ ਬੈਠੇ ਹੋਏ ਸੀਗੇ, ਤੇ ਮੈਂ ਲੱਗ ਗਈ ਸੀਗੀ ਫੁਲਕੇ ਬਣਾਉਣ ਵਾਸਤੇ। ਤੇ ਸਕੂਲ ਦਾ ਟਾਈਮ ਵੀ ਚੇਂਜ ਹੋ ਚੁੱਕਿਆ ਵਾ ਥੋੜ੍ਹਾ ਜਿਹਾ, ਹੁਣ ਮੈਂ ਬੱਚਿਆਂ ਨੂੰ ਵੈਸੇ ਵੀ ਲੇਟ ਹੀ, ਅੱਧਾ ਘੰਟਾ ਦਾ ਫਰਕ ਪੈ ਹੀ ਜਾਂਦਾ ਵਾ। ਜਿੱਥੇ ਪਹਿਲਾਂ ਛੇ ਵਜੇ ਉੱਠਦੇ ਸੀ, ਹੁਣ ਪੌਣੇ ਕੁ ਸੱਤ ਹੋ ਹੀ ਜਾਂਦੇ ਆ, ਸਾਢੇ ਛੇ ਪੌਣੇ ਸੱਤ ਦਾ ਟਾਈਮ, ਕਿ ਅੱਧਾ ਕੁ ਘੰਟਾ ਮੈਂ ਲੇਟ ਹੀ ਜਗਾਉਣੀ ਆ। ਹੁੰਦਾ ਹੈ ਨਾ ਵੈਸੇ ਵੀ ਹੁਣ ਜੇ ਲੇਟ ਸਕੂਲ ਲੱਗ ਰਹੇ ਨੇ, ਛੁੱਟੀ ਵੀ ਲੇਟ ਹੀ ਹੋ ਰਹੀ ਆ, ਬੱਚੇ ਆਉਂਦੇ ਵੀ ਲੇਟ ਆ, ਫਿਰ ਟਿਊਸ਼ਨ ਜਾਣਾ ਹੁੰਦਾ। ਹੁਣ ਤਾਂ ਬਸ ਦਿਨ ਛੋਟੇ ਹੋ ਜਾਣੇ ਨੇ, ਸਾਰਾ ਦਿਨ ਇੱਦਾਂ ਹੀ ਲੰਘ ਜਾਣਾ ਕਰਨਾ ਬੱਚਿਆਂ ਦਾ ਸਕੂਲ ਵਿੱਚ ਹੀ। ਤੇ ਬਸ ਸਕੂਲੋਂ ਆਏ ਟਿਊਸ਼ਨ ਤੇ ਟਿਊਸ਼ਨੋਂ ਸਕੂਲ। ਤੇ ਇੱਥੇ ਆਪਾਂ ਬੱਚਿਆਂ ਵਾਸਤੇ ਖਾਣ ਨੂੰ ਵੀ ਫੁਲਕੇ ਬਣਾ ਲਏ ਸੀ ਤੇ ਜੋ ਆਪਾਂ ਨਾਲ ਭੇਜਣੇ ਸੀਗੇ ਉਹ ਵੀ ਬਣਾ ਲਏ ਸੀਗੇ। ਤੇ ਇਸ ਤੋਂ ਬਾਅਦ ਆਪਾਂ ਫਟਾਫਟ ਬੱਚਿਆਂ ਨੂੰ ਕਰ ਦੇਵਾਂਗੇ ਰੈਡੀ। ਤੁਹਾਨੂੰ ਪਤਾ ਰੈਡੀ ਕਰਨ ਦੀ ਤਾਂ ਆਪਾਂ ਨੂੰ ਜ਼ਰੂਰਤ ਨਹੀਂ ਪੈਂਦੀ, ਆਪਣੇ ਬੱਚੇ ਹੁਣ ਸੰਭਲੇ ਹੋਏ ਨੇ, ਵੱਡੇ ਨੇ, ਉਹ ਖੁਦ ਬ ਖੁਦ ਹੀ ਰੈਡੀ ਹੋ ਜਾਂਦੇ ਨੇ। ਤੇ ਆਪਾਂ ਕਰ ਦੇਵਾਂਗੇ ਬੱਚਿਆਂ ਦੇ ਟਿਫਨ ਪੈਕ। ਪੈਕ ਟਿਫਨ ਕਰਕੇ ਫਿਰ ਉਸ ਤੋਂ ਬਾਅਦ ਆਪਾਂ ਕਰਾਂਗੇ ਆਪਣੇ ਘਰ ਦੀਆਂ ਸਫਾਈਆਂ ਦੁਬਾਰਾ ਤੋਂ। ਕੱਲ੍ਹ ਆਪਣੀ ਸਾਰੀ ਕਲੀਨਿੰਗ ਹੋ ਗਈ ਸੀ, ਵੈਸੇ ਜ਼ਿਆਦਾ ਤਾਂ ਆਪਾਂ ਨਹੀਂ ਕਰਨੀ, ਝਾੜੂ ਪੋਚਾ ਤਾਂ ਡੇਲੀ ਦਾ ਹੀ ਕਰਨਾ ਪੈਂਦਾ ਵਾ। ਤੇ ਇੱਥੇ ਆਪਾਂ ਟਿਫਨ ਵੀ ਪੈਕ ਕਰ ਚੁੱਕੇ ਸੀ ਤੇ ਹੁਣ ਲੱਗੇ ਸੀਗੇ ਬੋਤਲਾਂ ਫਿਲ ਕਰਨ ਵਾਸਤੇ।
ਤੇ ਹੁਣ ਫਰਿੱਜ ਵਿੱਚੋਂ ਪਾਣੀ ਆਪਾਂ ਨਹੀਂ ਪੀਂਦੇ, ਫਰਿੱਜ ਵਾਲਾ ਪਾਣੀ ਪੀਣਾ ਬੰਦ ਕੀਤਾ ਹੋਇਆ ਕਿ ਤੁਹਾਨੂੰ ਪਤਾ ਕਿ ਮੌਸਮ ਚੇਂਜ ਹੋ ਚੁੱਕਿਆ ਵਾ। ਤੇ ਲਓ ਜੀ, ਇੱਥੇ ਆਪਾਂ ਬੱਚਿਆਂ ਨੂੰ ਭੇਜ ਕੇ ਉਸ ਤੋਂ ਬਾਅਦ ਕਰਾਂਗੇ ਘਰ ਦੇ ਕੰਮ। ਤੇ ਐਸ਼ਲੀਨ ਦਾ ਟਿਫਨ ਕਰ ਦਿੱਤਾ ਵਾ ਆਪਾਂ ਰੈਡੀ। ਤੇ ਇਸ ਦੇ ਨਾਲ ਹੀ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ the and. Video ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਤੇ, ਉਦੋਂ ਤੱਕ ਲਈ ਸਾਰਿਆਂ ਨੂੰ ਬਾਏ ਬਾਏ।